ਸਬਸਕ੍ਰਾਈਬ ਕਰੋ ਖਤਰਾ L S I K YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਸਵਾਗਤ ਹੈ ਜੀ ਤੁਹਾਡਾ ਖਤਰਾ L S I K YouTube channel ਤੇ, ਜਿੱਥੇ ਤੁਸੀਂ ਬਹੁਤ ਕੁਝ ਪੰਜਾਬੀ ਦੇ ਵਿੱਚ ਸਿੱਖ ਸਕਦੇ ਹੋ। ਕਈ ਸਾਰੀਆਂ ਕੈਟਾਗਰੀਜ਼ ਨੇ ਜੋ ਤੁਸੀਂ ਪਲੇਲਿਸਟ ਵਿੱਚ ਆ ਕੇ ਦੇਖ ਸਕਦੇ ਹੋ। ਤਿੰਨ ਚਾਰ ਸੌ ਵੀਡੀਓਜ਼ ਨੇ ਤੇ ਜਿਨ੍ਹਾਂ ਨੂੰ ਤੁਸੀਂ ਕੈਟਾਗਰੀ ਦੇ ਹਿਸਾਬ ਨਾਲ ਦੇਖ ਸਕਦੇ ਹੋ, ਬਹੁਤ ਕੰਮ ਦੀਆਂ ਵੀਡੀਓ। ਅੱਜ ਅਸੀਂ ਤੁਹਾਨੂੰ ਅਠਾਰਾਂ ਤੋਂ ਚੌਵੀ ਮਾਰਚ ਤੱਕ ਦਾ ਮੌਸਮ ਦੱਸਾਂਗੇ ਕਿ ਉੱਨੀ ਤੇ ਜਿਹੜੀ ਵੀਹ ਮਾਰਚ ਨੂੰ ਕਾਫੀ ਜਗ੍ਹਾ ਤੇ ਲਗਭਗ ਜ਼ਿਲ੍ਹਿਆਂ 'ਚ ਸਾਰਿਆਂ 'ਚ ਹੀ ਪੰਜਾਬ ਦਿਆਂ 'ਚ ਤੇਜ਼ ਹਵਾ ਚੱਲ ਸਕਦੀ ਹੈ। ਉੱਨੀ ਮਾਰਚ ਤੇ ਵੀਹ ਮਾਰਚ ਨੂੰ ਕਾਫੀ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਤੇ ਮੀਂਹ ਜਿਹੜਾ ਇੱਕਾ ਦੁੱਕਾ ਜ਼ਿਲ੍ਹਿਆਂ 'ਚ ਪੈ ਸਕਦਾ। ਮੀਂਹ ਦੀ ਵੈਸੇ ਕੋਈ ਸੰਭਾਵਨਾ ਨਹੀਂ, ਬੱਦਲਵਾਈ ਹੋ ਸਕਦੀ ਹੈ, ਤੇਜ਼ ਹਵਾ ਚੱਲ ਸਕਦੀ ਹੈ। ਚੌਵੀ ਮਾਰਚ ਤੱਕ ਦਾ ਇਹ ਅਸੀਂ ਮੌਸਮ ਤੁਹਾਨੂੰ ਦੱਸ ਰਹੇ ਹਾਂ। ਅਠਾਰਾਂ ਮਾਰਚ ਤੋਂ ਚੌਵੀ ਮਾਰਚ ਮੀਂਹ ਦੀ ਕੋਈ ਜ਼ਿਆਦਾ ਸੰਭਾਵਨਾ ਨਹੀਂ, ਪਰ ਉੱਨੀ ਤੇ ਵੀਹ ਮਾਰਚ ਨੂੰ ਕਾਫੀ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਤਾਂ ਅੱਜ ਤੋਂ ਲੈ ਕੇ ਤੁਸੀਂ ਅੱਜ ਲਾ ਲਓ ਅਠਾਰਾਂ, ਉੱਨੀ, ਵੀਹ, ਹੋ ਸਕੇ ਤਾਂ ਤਿੰਨ ਦਿਨ ਪਾਣੀ ਲਾਉਣ ਤੋਂ ਗੁਰੇਜ਼ ਕੀਤਾ ਜਾਵੇ ਜੇ ਸਰਦਾ। ਜੇ ਪਾਣੀ ਦੀ ਕੋਈ ਪ੍ਰੋਬਲਮ ਹੈ, ਘੱਟ ਮਿਲਦਾ ਪਾਣੀ ਲਾ ਸਕਦੇ ਹੋ, ਪਰ ਵੀ ਕਣਕ ਹੈ ਜਿਹੜੀ ਡਿੱਗ ਸਕਦੀ ਹੈ ਤੇਜ਼ ਹਵਾ ਨਾਲ। ਹੋ ਸਕੇ ਤਾਂ ਪਾਣੀ ਇੱਕੀ ਤਰੀਕ ਤੋਂ ਜ਼ਰੂਰ ਲਾਓ ਕਣਕ ਨੂੰ, ਜਿੰਨੇ ਵੀ ਰਹਿੰਦਾ ਆਖਰੀ ਪਾਣੀ ਲਾਉਣ ਨੂੰ ਕਣਕ ਨੂੰ। ਅਤੇ ਉਸ ਤੋਂ ਪਹਿਲਾਂ ਉੱਨੀ ਵੀਹ ਨੂੰ ਤੇਜ਼ ਹਵਾ ਚੱਲ ਸਕਦੀ ਹੈ। ਵੈਸੇ ਮੌਸਮ ਆ ਜਿਹੜਾ ਸਾਫ਼ ਹੈਗਾ। ਹੁਣ ਅਸੀਂ ਤੁਹਾਨੂੰ ਵੱਧ ਘੱਟ ਤਾਪਮਾਨ ਅਤੇ ਸੂਰਜ ਚੜ੍ਹਨ ਛਿਪਣ ਦਾ ਸਮਾਂ ਦੱਸਾਂਗੇ। ਅਠਾਰਾਂ ਮਾਰਚ ਨੂੰ ਜਿਹੜਾ ਵੱਧ ਤੋਂ ਵੱਧ ਤਾਪਮਾਨ ਰਹੇਗਾ ਤੀਹ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ ਰਹੇਗਾ ਪੰਦਰਾਂ ਡਿਗਰੀ ਸੈਲਸੀਅਸ। ਸੂਰਜ ਚੜ੍ਹਨ ਦਾ ਜਿਹੜਾ ਸਮਾਂ ਹੈਗਾ ਉਹ ਛੇ ਛੱਤੀ ਦਾ ਸਵੇਰ ਦਾ ਅਤੇ ਛਿਪਣ ਦਾ ਸਮਾਂ ਛੇ ਉਣਤਾਲੀ ਦਾ। ਅਤੇ ਉੱਨੀ ਮਾਰਚ ਨੂੰ ਵੱਧ ਤੋਂ ਵੱਧ ਤਾਪਮਾਨ ਰਹੇਗਾ ਬੱਤੀ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਸਤਾਰਾਂ ਡਿਗਰੀ ਸੈਲਸੀਅਸ। ਸੂਰਜ ਚੜ੍ਹਨ ਦਾ ਸਮਾਂ ਛੇ ਪੈਂਤੀ, ਛਿਪਣ ਦਾ ਛੇ ਚਾਲੀ ਰਹੇਗਾ। ਵੀਹ ਮਾਰਚ ਨੂੰ ਵੱਧ ਤੋਂ ਵੱਧ ਤਾਪਮਾਨ ਰਹੇਗਾ ਤੀਹ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਪੰਦਰਾਂ ਡਿਗਰੀ ਸੈਲਸੀਅਸ। ਅਤੇ ਜਿਹੜਾ ਤਾਪਮਾਨ ਇਹ ਪੰਦਰਾਂ ਤੋਂ ਤੀਹ ਦੇ ਵਿੱਚ ਵਿੱਚ ਹੈਗਾ, ਇਹ ਕਣਕ ਪੱਕਣ ਲਈ ਬੈਸਟ ਤਾਪਮਾਨ ਆ, ਸਭ ਤੋਂ ਬਹੁਤ ਵਧੀਆ ਤਾਪਮਾਨ ਆ ਕਣਕ ਦੇ ਪੱਕਣ ਲਈ। ਅਤੇ ਸੂਰਜ ਚੜ੍ਹਨ ਦਾ ਸਮਾਂ ਛੇ ਚੌਂਤੀ, ਛਿਪਣ ਦਾ ਛੇ ਚਾਲੀ। ਇੱਕੀ ਮਾਰਚ ਨੂੰ ਵੱਧ ਤੋਂ ਵੱਧ ਤਾਪਮਾਨ ਰਹੇਗਾ ਤੀਹ ਡਿਗਰੀ ਸੈ ਅਤੇ ਘੱਟ ਤੋਂ ਘੱਟ ਪੰਦਰਾਂ ਡਿਗਰੀ। ਸੂਰਜ ਚੜ੍ਹਨ ਦਾ ਸਮਾਂ ਛੇ ਪੈਂਤੀ, ਸੂਰਜ ਛਿਪਣ ਦਾ ਸਮਾਂ ਛੇ ਇਕਤਾਲੀ ਹੈ। ਬਾਈ ਮਾਰਚ ਨੂੰ ਵੱਧ ਤੋਂ ਵੱਧ ਤਾਪਮਾਨ ਰਹੇਗਾ ਇਕੱਤੀ ਡਿਗਰੀ ਅਤੇ ਘੱਟ ਤੋਂ ਘੱਟ ਰਹੇਗਾ ਪੰਦਰਾਂ ਡਿਗਰੀ। ਸੂਰਜ ਚੜ੍ਹਨ ਦਾ ਸਮਾਂ ਛੇ ਇਕੱਤੀ, ਸੂਰਜ ਛਿਪਣ ਦਾ ਸਮਾਂ ਛੇ ਇਕਤਾਲੀ। ਆ ਦੇਖੋ ਦਿਨ ਵੱਡਾ ਹੋ ਰਿਹਾ ਹੈ ਦਿਨ ਬਾਏ ਡੇ ਬਾਏ ਡੇ। ਆ ਦੇਖੋ ਛੇ ਇਕੱਤੀ ਹੈ, ਤਾਂ ਤੇਈ ਮਾਰਚ ਨੂੰ ਵੱਧ ਤੋਂ ਵੱਧ ਤਾਪਮਾਨ ਬੱਤੀ ਡਿਗਰੀ, ਘੱਟ ਤੋਂ ਘੱਟ ਸਤਾਰਾਂ ਡਿਗਰੀ। ਸੂਰਜ ਚੜ੍ਹਨ ਦਾ ਸਮਾਂ ਜਿਹੜਾ ਪਹਿਲਾਂ ਛੇ ਇਕੱਤੀ ਸੀ ਬਾਈ ਮਾਰਚ ਨੂੰ, ਤੇਈ ਮਾਰਚ ਨੂੰ ਛੇ ਤੀਹ ਰਹਿ ਗਿਆ, ਇੱਕ ਮਿੰਟ ਪਹਿਲਾਂ ਹੋ ਗਿਆ। ਸੂਰਜ ਛਿਪਣ ਦਾ ਜਿਹੜਾ ਛੇ ਇਕਤਾਲੀ ਤੋਂ ਛੇ ਬਿਆਲੀ, ਤਾਂ ਦੋ ਮਿੰਟ ਆ ਜਿਹੜਾ ਦਿਨ ਵੱਡਾ ਹੋ ਗਿਆ। ਅਤੇ ਚੌਵੀ ਮਾਰਚ ਨੂੰ ਵੱਧ ਤੋਂ ਵੱਧ ਤਾਪਮਾਨ ਰਹੇਗਾ ਬੱਤੀ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਅਠਾਰਾਂ ਡਿਗਰੀ ਸੈਲਸੀਅਸ ਦੇ ਕਰੀਬ। ਸੂਰਜ ਚੜ੍ਹਨ ਦਾ ਜਿਹੜਾ ਸਮਾਂ ਹੈਗਾ ਉਹ ਛੇ ਉਨੱਤੀ ਹੈ, ਸੂਰਜ ਛਿਪਣ ਦਾ ਸਮਾਂ ਛੇ ਤਰਤਾਲੀ ਹੈ।
ਤੇ ਵੀਡੀਓ ਜੇ ਤੁਹਾਨੂੰ ਇਹ ਚੰਗੀ ਲੱਗੀ ਮੌਸਮ ਵਾਲੀ ਤਾਂ ਇਹਨੂੰ ਲਾਈਕ ਜ਼ਰੂਰ ਕਰੋ। ਜੇ ਤੁਹਾਡੇ ਕੋਲ ਕੋਈ ਹੋਰ ਜਾਣਕਾਰੀ ਹੈ ਜਾਂ ਕੋਈ ਗਲਤੀ ਹੈ ਵੀਡੀਓ 'ਚ, ਕਈ ਵਾਰੀ ਗਲਤੀ ਹੋ ਜਾਂਦੀ ਹੈ ਵੀਡੀਓ 'ਚ, ਸਾਨੂੰ ਪਤਾ ਨਹੀਂ ਪਤਾ ਲੱਗਦਾ, ਤਾਂ ਉਹਦੇ ਲਈ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਵੀਡੀਓ ਪੂਰੀ ਦੇਖਣ ਲਈ ਬਹੁਤ ਬਹੁਤ ਧੰਨਵਾਦ।